ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। Master cadre exam ਦੀ ਤਿਆਰੀ ਜਿਹੜੀ ਅਸੀਂ ਸਟਾਰਟ ਕੀਤੀ ਹੈ। ਸਬਜੈਕਟ ਹੈ ਜੀ SST social study, lecture 8ਵਾਂ। ਤਾਂ ਇਹਦੇ ਵਿੱਚ ਅਸੀਂ ਜਲਵਾਯੂ ਦੀ ਗੱਲ ਕਰਾਂਗੇ। ਦੋ ਟੌਪਿਕ ਤੁਹਾਨੂੰ ਪ੍ਰੋਵਾਈਡ ਕਰ ਦਿੱਤੇ ਨੇਗੇ, ਭਾਰਤ ਇੱਕ ਜਾਣ ਪਛਾਣ ਅਤੇ ਭਾਰਤ ਦਾ ਧਰਾਤਲ। ਤਾਂ ਇਸ ਤੋਂ ਪਹਿਲਾਂ ਵਾਲੇ ਭਾਗ ਤੁਸੀਂ ਸਾਡੇ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਰੀਡ ਕਰ ਸਕਦੇ ਹੋ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਤੁਹਾਨੂੰ ਇਸੇ ਤਰ੍ਹਾਂ ਅਪਡੇਟ ਇਨਫੋਰਮੇਸ਼ਨ ਮਿਲਦੀ ਰਹੇ। ਤਾਂ ਸਟਾਰਟ ਕਰਦੇ ਹਾਂ ਜੀ। ਤਾਂ ਅਗਲਾ ਚੈਪਟਰ ਹੈ ਜੀ ਜਲਵਾਯੂ। ਤਾਂ ਪਹਿਲੇ ਦਾ ਅੰਤਰ ਸਮਝ ਲਓ ਜਲਵਾਯੂ ਅਤੇ ਮੌਸਮ ਦਾ। ਕਿਸੇ ਸਥਾਨ ਤੇ ਲੰਮੇ ਸਮੇਂ ਦੀਆਂ ਮੌਸਮੀ ਹਾਲਾਤਾਂ ਦੀ ਔਸਤ ਨੂੰ ਉਸ ਸਥਾਨ ਦਾ ਜਲਵਾਯੂ ਕਿਹਾ ਜਾਂਦਾ ਹੈ। ਅਰਥਾਤ ਕਿਸੇ ਸਥਾਨ ਤੇ ਲੰਮੇ ਸਮੇਂ ਦੀਆਂ ਮੌਸਮੀ ਹਾਲਾਤਾਂ, ਜਿਨ੍ਹਾਂ ਵਿੱਚ ਇੱਕ ਜਗ੍ਹਾ ਦਾ ਤਾਪਮਾਨ, ਉੱਥੇ ਵਹਿ ਰਹੀ ਹਵਾ ਵਿੱਚ ਨਮੀ ਦੀ ਮਾਤਰਾ ਕਿੰਨੀ ਹੈ ਅਤੇ ਉਸ ਸਥਾਨ ਦਾ ਜਲਵਾਯੂ ਜਾਂ ਪੌਣ ਪਾਣੀ ਉਸ ਨੂੰ ਕਿਹਾ ਜਾਂਦਾ ਹੈ। ਇਹ ਮਾਤਰਾ ਮੁੱਖ ਤੌਰ ਤੇ ਉਸ ਸਥਾਨ ਦੀ ਧਰਾਤਲੀ ਭਿੰਨਤਾ, ਸਮੁੰਦਰ ਤੋਂ ਦੂਰੀ ਅਤੇ ਭੂਮੱਧ ਰੇਖਾ ਤੋਂ ਦੂਰੀ ਜਿਹੇ ਤਿੰਨ ਮਹੱਤਵਪੂਰਨ ਤੱਤਾਂ ਤੇ ਨਿਰਭਰ ਕਰਦੀ ਹੈ। ਅੱਗੇ ਮੌਸਮ। ਕਿਸੇ ਸਥਾਨ ਤੇ ਰੋਜ਼ਾਨਾ ਦੀ ਸਥਿਤੀ ਜਾਂ 24 ਘੰਟਿਆਂ ਦੀ ਮੌਸਮੀ ਹਾਲਾਤਾਂ ਦੀ ਸਥਿਤੀ ਨੂੰ ਉਸ ਜਗ੍ਹਾ ਦਾ ਮੌਸਮ ਕਿਹਾ ਜਾਂਦਾ ਹੈ। ਅੱਗੇ ਭਾਰਤ ਦੇ ਜੋ ਜਲਵਾਯੂ ਆ ਉਹ ਇਕਸਾਰ ਨਹੀਂ ਹੈ। ਕੁਝ ਇਲਾਕੇ ਬਹੁਤ ਠੰਡੇ ਰਹਿੰਦੇ ਹਨ, ਜਿਵੇਂ ਕਿ ਲਦਾਖ। ਲਦਾਖ ਨੂੰ ਭਾਰਤ ਦਾ ਠੰਡਾ ਮਾਰੂਥਲ ਵੀ ਆਖਦੇ ਹਨ। ਕੁਝ ਇਲਾਕਿਆਂ ਵਿੱਚ ਬਹੁਤ ਗਰਮੀ ਪੈਂਦੀ ਹੈ, ਜਿਵੇਂ ਰਾਜਸਥਾਨ ਦੇ ਵਿੱਚ ਥਾਰ ਮਾਰੂਥਲ, ਜਿਹਨੂੰ ਗਰਮ ਮਾਰੂਥਲ ਕਿਹਾ ਜਾਂਦਾ ਹੈ। ਠੰਡਾ ਮਾਰੂਥਲ ਲਦਾਖ ਦੇ ਵਿੱਚ ਹੈ, ਲਦਾਖ ਹੈ ਅਤੇ ਗਰਮ ਮਾਰੂਥਲ ਜਿਹਨੂੰ ਥਾਰ ਕਿਹਾ ਜਾਂਦਾ ਹੈ। ਅੱਗੇ ਖੇਤਰੀ ਭਿੰਨਤਾਵਾਂ। ਤਾਂ ਭਾਰਤ ਦਾ ਜਲਵਾਯੂ ਹੈ ਜਿਹੜਾ ਉਹ ਇਕਸਾਰ ਨਹੀਂ ਹੈ। ਕੁਝ ਹਿੱਸਿਆਂ ਵਿੱਚ ਬਹੁਤ ਜ਼ਿਆਦਾ ਗਰਮੀ ਪੈਂਦੀ ਹੈ ਅਤੇ ਕੁਝ ਹਿੱਸਿਆਂ ਵਿੱਚ ਬਹੁਤ ਜ਼ਿਆਦਾ ਠੰਡ ਪੈਂਦੀ ਹੈ। ਸਰਦੀਆਂ ਦੇ ਵਿੱਚ ਹਿਮਾਲਿਆ ਪਰਬਤਾਂ ਵਿਚਾਲੇ ਵਸੇ ਕਾਰਗਿਲ ਦੇ ਨੇੜੇ ਇਹ ਸਥਾਨ ਦਿੱਤਾ ਹੈ, ਸਮਝ ਨਹੀਂ ਆ ਰਿਹਾ। ਤਾਂ ਨਾਮ ਦੇ ਸਥਾਨ ਉੱਤੇ ਤਾਪਮਾਨ ਹੈ ਜਿਹੜਾ 35 45 ਡਿਗਰੀ ਸੈਲਸੀਅਸ ਤੱਕ ਗਿਰ ਜਾਂਦਾ ਹੈ, ਪਰ ਉਸ ਸਮੇਂ ਤਾਮਿਲਨਾਡੂ ਦੇ ਚੇਨਈ, ਮਦਰਾਸ ਦੇ ਸਥਾਨ ਤੇ ਤਾਪਮਾਨ 20 ਡਿਗਰੀ ਸੈਲਸੀਅਸ ਤੋਂ ਵੱਧ ਹੁੰਦਾ ਹੈ। ਇਸ ਤੋਂ ਇਲਾਵਾ ਜਦਕਿ ਗਰਮੀਆਂ ਦੇ ਵਿੱਚ ਅਰਾਵਲੀ ਪਰਬਤਾਂ ਦੇ ਪੱਛਮ ਵਿੱਚ ਜੈਸਲਮੇਰ ਦੇ ਸਥਾਨ ਤੇ ਜਦੋਂ ਤਾਪਮਾਨ 50 ਡਿਗਰੀ ਸੈਲਸੀਅਸ ਨੂੰ ਵੀ ਪਾਰ ਕਰ ਜਾਂਦਾ ਹੈ, ਤਾਂ ਸ਼੍ਰੀਨਗਰ ਵਿੱਚ ਕੇਵਲ 20 ਡਿਗਰੀ ਸੈਲਸੀਅਸ ਤੱਕ ਤਾਪਮਾਨ ਹੁੰਦਾ ਹੈ। ਵਰਖਾ ਦੇ ਹਿਸਾਬ ਨਾਲ ਪਹਾੜੀਆਂ ਦੇ ਵਿੱਚ ਚਿਰਾਪੂੰਜੀ ਦੇ ਨੇੜੇ ਪੈਂਦੇ ਪਿੰਡ ਮਸੀਨ ਨਾਂ ਦੇ ਵਿੱਚ ਦੇਸ਼ ਦੀ ਸਭ ਤੋਂ ਵੱਧ ਅਤੇ ਔਸਤ ਸਾਲਾਨਾ ਵਰਖਾ 1080 ਸੈਂਟੀਮੀਟਰ ਹੁੰਦੀ ਹੈ, ਜਦਕਿ ਪੱਛਮੀ ਥਾਰ ਮਾਰੂਥਲ ਦੇ ਵਿੱਚ ਸਾਲਾਨਾ ਵਰਖਾ ਦੀ ਮਾਤਰਾ ਕੇਵਲ 12 ਸੈਂਟੀਮੀਟਰ ਹੁੰਦੀ ਹੈ।
ਅੱਗੇ ਭੂਮੱਧ ਰੇਖਾ ਜਿਹੜੀ ਧਰਤੀ ਨੂੰ ਦੋ ਭਾਗਾਂ ਦੇ ਵਿੱਚ ਵੰਡਦੀ ਹੈ, ਉੱਤਰੀ ਗੋਲਾਰਧ ਅਤੇ ਦੱਖਣੀ ਗੋਲਾਰਧ। ਭਾਰਤ ਵਿੱਚ ਉੱਤਰੀ ਗੋਲਾਰਧ ਵਿੱਚ ਸਥਿਤ ਹੈ ਅਤੇ ਕਰਕ ਰੇਖਾ ਭਾਰਤ ਨੂੰ ਦੋ ਭਾਗਾਂ ਵਿੱਚ ਵੰਡਦੀ ਹੈ। ਕਰਕ ਰੇਖਾ ਦੀ ਸਥਿਤੀ ਜਿਹੜੀ 23.5 ਨਾਰਥ ਹੈ। ਕਰਕ ਰੇਖਾ ਭਾਰਤ ਦੇ 8 ਰਾਜਾਂ ਵਿੱਚੋਂ ਹੋ ਕੇ ਲੰਘਦੀ ਹੈ। ਸੋ ਇਹ ਪੁਆਇੰਟ ਤੁਸੀਂ ਜ਼ਰੂਰ ਨੋਟ ਕਰ ਲਿਓ, ਤਾਂ ਇਹਨਾਂ 'ਤੇ ਅਕਸਰ ਜੀਓਗ੍ਰਾਫੀ ਦੇ ਵਿੱਚ ਕੁਐਸਚਨ ਪੁੱਛੇ ਜਾਂਦੇ ਨੇ। ਤਾਂ ਇਹ 8 ਰਾਜ ਨੇ ਮਿਜ਼ੋਰਮ, ਗੁਜਰਾਤ, ਰਾਜਸਥਾਨ, ਮੱਧ ਪ੍ਰਦੇਸ਼, ਛੱਤੀਸਗੜ੍ਹ, ਝਾਰਖੰਡ, ਪੱਛਮੀ ਬੰਗਾਲ ਅਤੇ ਤ੍ਰਿਪੁਰਾ। ਮਹਾਨਦੀ ਹੈ ਜਿਹੜੀ ਕਰਕ ਰੇਖਾ ਵਿੱਚੋਂ ਦੋ ਵਾਰ ਗੁਜ਼ਰਦੀ ਹੈ, ਯਾਨੀ ਕਿ ਮਹਾਨਦੀ ਕਰਕ ਰੇਖਾ ਨੂੰ ਭਾਰਤ ਵਿੱਚ ਦੋ ਵਾਰ ਕੱਟਦੀ ਹੈ। ਦੱਖਣੀ ਭਾਰਤ ਹੈ ਜਿਹੜਾ, ਇਹਦੇ ਵਿੱਚ ਸਰਦੀ ਦੀ ਰੁੱਤ ਨਹੀਂ ਹੁੰਦੀ, ਤਾਂ ਇਹ ਵੀ ਤੁਸੀਂ ਪੁਆਇੰਟ ਨੇ ਜਿਹੜੇ ਨੋਟ ਕਰ ਲਿਓ। ਸਥਿਤੀ ਦੇ ਆਧਾਰ 'ਤੇ ਭਾਰਤ ਦੇ ਮੱਧ ਵਿੱਚੋਂ ਲੰਘਦੀ ਕਰਕ ਰੇਖਾ ਇਸ ਦੇ ਜਲਵਾਯੂ ਨੂੰ ਦੋ ਵੱਖ-ਵੱਖ ਕਿਸਮਾਂ ਦੇ ਵਿੱਚ ਵੰਡ ਦਿੰਦੀ ਹੈ। ਕਰਕ ਰੇਖਾ ਦੇ ਦੱਖਣ ਵੱਲ ਦੇ ਦੇਸ਼ ਦੇ ਹਿੱਸੇ, ਅਰਥਾਤ ਕਰਕ ਰੇਖਾ ਦੇ ਹੇਠਲੇ ਭਾਗ, ਭੂਮੱਧ ਰੇਖਾ ਦੇ ਖਿੱਤੇ ਵਿੱਚ ਚਲੇ ਜਾਂਦੇ ਹਨ। ਇਹਨਾਂ ਖੇਤਰਾਂ ਦਾ ਤਾਪਮਾਨ ਜ਼ਿਆਦਾ ਹੋਣ ਦੇ ਕਾਰਨ ਸਰਦੀ ਰੁੱਤ ਨਹੀਂ ਹੁੰਦੀ ਅਤੇ ਉਸ਼ਣਖੰਡ ਜਲਵਾਯੂ ਪਾਇਆ ਜਾਂਦਾ ਹੈ। ਭੂਮੱਧ ਰੇਖਾ ਦੇ ਉੱਤਰ ਵੱਲ ਦੇ ਖੇਤਰਾਂ ਦਾ ਤਾਪਮਾਨ ਘੱਟ ਜਾਣ ਕਰਕੇ ਸਰਦੀ ਅਤੇ ਗਰਮੀ ਦੋਵੇਂ ਰੁੱਤਾਂ ਪਾਈਆਂ ਜਾਂਦੀਆਂ ਹਨ ਅਤੇ ਉਪ ਊਸ਼ਣ ਕਿਸਮ ਦਾ ਜਲਵਾਯੂ ਪਾਇਆ ਜਾਂਦਾ ਹੈ। ਦੇਸ਼ ਦੀ ਸਥਿਤੀ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਤੱਤ ਭਾਰਤ ਦੀ ਜਲਵਾਯੂ ਨੂੰ ਪ੍ਰਭਾਵਿਤ ਕਰਦੇ ਹਨ। ਕਿਹੜੇ ਕਿਹੜੇ ਤੱਤ ਨੇ ਜਿਹੜੇ ਜਲਵਾਯੂ ਨੂੰ ਪ੍ਰਭਾਵਿਤ ਕਰਦੇ ਨੇ? ਤਾਂ ਪਹਿਲਾ ਪੁਆਇੰਟ ਹੈ ਭੂਮੱਧ ਰੇਖਾ 'ਤੇ ਦੂਰੀ। ਭਾਰਤ ਦੇਸ਼ ਧਰਤੀ ਦੇ ਉੱਤਰੀ ਗੋਲਾਰਧ ਦੇ ਵਿੱਚ ਭੂਮੱਧ ਰੇਖਾ ਦੇ ਨੇੜੇ ਸਥਿਤ ਹੈ, ਜਿਸ ਕਰਕੇ ਹਿਮਾਲਿਆ ਪਰਬਤੀ ਖੇਤਰਾਂ ਨੂੰ ਛੱਡ ਕੇ ਦੇਸ਼ ਦੇ ਲਗਭਗ ਸਾਰੇ ਖੇਤਰਾਂ ਵਿੱਚ ਸਾਰਾ ਸਾਲ ਤਾਪਮਾਨ ਉੱਚਾ ਰਹਿੰਦਾ ਹੈ। ਇਸ ਲਈ ਇਸ ਨੂੰ ਗਰਮ ਜਲਵਾਯੂ ਵਾਲਾ ਦੇਸ਼ ਵੀ ਮੰਨਿਆ ਜਾਂਦਾ ਹੈ। ਭੂਮੱਧ ਰੇਖਾ ਦੇ ਨੇੜਲੇ ਸਥਾਨਾਂ 'ਤੇ ਤਾਪਮਾਨ ਸਾਰਾ ਸਾਲ ਇੱਕਸਾਰ ਰਹਿੰਦਾ ਹੈ, ਅਰਥਾਤ ਗਰਮੀ ਪਾਈ ਜਾਂਦੀ ਹੈ। ਇਸ ਪ੍ਰਕਾਰ ਭਾਰਤ ਦੇ ਦੱਖਣੀ ਹਿੱਸੇ, ਯਾਨੀ ਕਿ ਦੱਖਣੀ ਭਾਰਤ ਵਿੱਚ ਸਰਦੀ ਦੀ ਰੁੱਤ ਨਹੀਂ ਹੁੰਦੀ, ਸਗੋਂ ਸਾਰਾ ਸਾਲ ਗਰਮੀ ਹੁੰਦੀ ਹੈ। ਪਰ ਸਮੁੰਦਰ ਦੇ ਨੇੜਲੇ ਇਲਾਕਿਆਂ ਵਿੱਚ ਗਰਮੀ ਵੀ ਜਿਹੜੀ ਜ਼ਿਆਦਾ ਨਹੀਂ ਪੈਂਦੀ, ਜਦਕਿ ਜੋ ਇਲਾਕੇ ਭੂਮੱਧ ਰੇਖਾ ਤੋਂ ਦੂਰ ਸਥਿਤ ਹਨ, ਜਿੱਥੇ ਸੂਰਜ ਦੀਆਂ ਕਿਰਨਾਂ ਟੇਢੀਆਂ ਪੈਂਦੀਆਂ ਹਨ, ਉੱਥੇ ਸਰਦੀ ਪੈਂਦੀ ਹੈ। ਅਗਲਾ ਪੁਆਇੰਟ ਹੈ ਸਮੁੰਦਰ ਤੋਂ ਦੂਰੀ। ਸਮੁੰਦਰ 'ਤੇ ਦੂਰੀ ਵੀ ਕਿਸੇ ਸਥਾਨ ਦੇ ਜਲਵਾਯੂ ਨੂੰ ਪ੍ਰਭਾਵਿਤ ਕਰਦੀ ਹੈ। ਜਿਵੇਂ ਮੁੰਬਈ ਅਤੇ ਹੋਰ ਤੱਟੀ ਖੇਤਰਾਂ ਵਿੱਚ ਸਮੁੰਦਰ ਦਾ ਅਸਰ ਹੋਣ ਕਰਕੇ ਸਮ ਜਲਵਾਯੂ ਪਾਇਆ ਜਾਂਦਾ ਹੈ। ਉਸੇ ਤਰ੍ਹਾਂ ਦਿੱਲੀ, ਚੰਡੀਗੜ੍ਹ, ਲੁਧਿਆਣੇ ਦੇ ਅੰਦਰੂਨੀ ਭਾਗਾਂ ਦੇ ਵਿੱਚ ਜਲਵਾਯੂ ਅੱਤ ਦੀ ਜਿਹੜੇ ਕਠੋਰ ਹੁੰਦਾ, ਅਰਥਾਤ ਸਰਦੀਆਂ ਦੇ ਵਿੱਚ ਅੱਤ ਦੀ ਸਰਦੀ ਅਤੇ ਗਰਮੀਆਂ ਦੇ ਵਿੱਚ ਅੱਤ ਦੀ ਗਰਮੀ ਪੈਂਦੀ ਹੈ। ਅੱਗੇ ਗੱਲ ਕਰਾਂਗੇ ਉਚਾਈ ਦੀ।
ਉਚਾਈ ਦਾ ਵੀ ਕਿਸੇ ਸਥਾਨ ਦੀ ਜਲਵਾਯੂ 'ਤੇ ਪ੍ਰਭਾਵ ਪੈਂਦਾ ਹੈ, ਕਿਉਂਕਿ ਉਚਾਈ 'ਤੇ ਜਾਣ ਨਾਲ ਤਾਪਮਾਨ ਘਟਦਾ ਹੈ। ਜਿਵੇਂ ਪਹਾੜਾਂ ਵਿੱਚ ਉਚਾਈ 'ਤੇ ਜਾਣ ਨਾਲ ਤਾਪਮਾਨ ਘਟਦਾ ਹੈ। ਸ਼ਿਮਲਾ ਅਤੇ ਫਿਰੋਜ਼ਪੁਰ ਦੋਨੇ ਭੂ ਮੱਧ ਰੇਖਾ ਤੋਂ ਬਰਾਬਰ ਦੂਰੀ 'ਤੇ ਸਥਿਤ ਹਨ, ਪਰ ਸ਼ਿਮਲਾ ਫਿਰੋਜ਼ਪੁਰ ਦੇ ਮੁਕਾਬਲੇ ਜ਼ਿਆਦਾ ਠੰਡਾ ਇਲਾਕਾ ਹੈ। ਇਹ ਇਸ ਲਈ ਹੈ ਕਿਉਂਕਿ ਸ਼ਿਮਲਾ ਜ਼ਿਆਦਾ ਉਚਾਈ 'ਤੇ ਸਥਿਤ ਹੈ। ਇਸ ਪ੍ਰਕਾਰ ਦੀ ਉਚਾਈ ਦਾ ਵੀ ਕਿਸੇ ਸਥਾਨ ਦੀ ਜਲਵਾਯੂ 'ਤੇ ਜਿਹੜਾ ਪ੍ਰਭਾਵ ਪੈਂਦਾ ਹੈ। ਅੱਗੇ ਆਉਂਦਾ ਜੀ ਧਰਾਤਲ ਪੁਆਇੰਟ। ਉੱਤਰ ਪੂਰਬ ਪੱਛਮੀ, ਉੱਤਰ ਦੇ ਵਿੱਚ ਪੂਰਬ ਪੱਛਮੀ ਦਿਸ਼ਾ ਦੇ ਵਿੱਚ ਫੈਲੀ ਹੋਈ ਹਿਮਾਲਿਆ ਪਰਬਤ ਦੀ ਉੱਚੀ ਲੜੀ ਦਾ ਦੇਸ਼ ਦੇ ਜਲਵਾਯੂ 'ਤੇ ਡੂੰਘਾ ਪ੍ਰਭਾਵ ਪੈਂਦਾ ਹੈ। ਸਰਦੀਆਂ ਦੇ ਵਿੱਚ ਇਹ ਪਰਬਤ ਲੜੀ ਦੇਸ਼ ਨੂੰ ਏਸ਼ੀਆ ਦੇ ਮੱਧਵਰਤੀ ਭਾਗਾਂ ਏਸ਼ੀਆ ਤੋਂ ਆਉਣ ਵਾਲੀਆਂ ਬਰਫੀਲੀਆਂ ਅਤੇ ਠੰਡੀਆਂ ਹਵਾਵਾਂ ਤੋਂ ਬਚਾਉਂਦੀ ਹੈ। ਦੂਸਰੇ ਪਾਸੇ ਇਹ ਲੜੀ ਉੱਚੀ ਹੋਣ ਕਰਕੇ ਖਾੜੀ ਬੰਗਾਲ ਤੋਂ ਆਉਣ ਵਾਲੀਆਂ ਮਾਨਸੂਨ ਪੌਣਾਂ ਦੇ ਰਸਤੇ ਵਿੱਚ ਰੁਕਾਵਟ ਬਣਦੀ ਹੈ, ਜਿਹਦੇ ਨਾਲ ਵਰਖਾ ਹੁੰਦੀ ਹੈ। ਇਸ ਪ੍ਰਕਾਰ ਹਿਮਾਲਿਆ ਪਰਬਤ ਦੀ ਉੱਚੀ ਲੜੀ ਮਾਨਸੂਨ ਪੌਣਾਂ ਦੇ ਉੱਤਰ ਪੱਛਮੀ ਭਾਗਾਂ ਵੱਲ ਮੋੜ ਕੇ ਉੱਥੋਂ ਦੇ ਅੱਤ ਦੇ ਗਰਮ ਅਤੇ ਖੁਸ਼ਕ ਮੌਸਮ ਵਿੱਚ ਤਬਦੀਲੀ ਲਿਆ ਦਿੰਦੀ ਹੈ। ਇਹਨਾਂ ਪੌਣਾਂ ਨਾਲ ਪੱਛਮੀ ਘਾਟ ਦੀਆਂ ਢਲਾਣਾਂ ਅਤੇ ਅਸਾਮ ਦੀਆਂ ਪਹਾੜੀਆਂ 'ਤੇ ਜ਼ਿਆਦਾ ਵਰਖਾ ਜਿਹੜੀ ਹੁੰਦੀ ਹੈ। ਅੱਗੇ ਹੈ ਜੀ ਵਾਯੂ ਦਾਬ ਪ੍ਰਣਾਲੀ। ਗਰਮੀਆਂ ਦੀ ਰੁੱਤ ਦੇ ਸ਼ੁਰੂ ਹੋਣ ਨਾਲ ਹੀ ਸੂਰਜ ਦੀਆਂ ਸਿੱਧੀਆਂ ਕਿਰਨਾਂ ਉੱਤਰੀ ਗੋਲਾਰਧ ਵਿੱਚ ਕਰਕ ਰੇਖਾ ਵੱਲ ਵਧਣ ਲੱਗਦੀਆਂ ਹਨ, ਜਿਹਦੇ ਸਿੱਟੇ ਵਜੋਂ ਦੇਸ਼ ਦੇ ਉੱਤਰੀ ਭਾਗਾਂ ਦਾ ਤਾਪਮਾਨ ਵਧਣ ਲੱਗਦਾ ਹੈ ਅਤੇ ਤਾਪਮਾਨ ਦੇ ਵਧਣ ਨਾਲ ਹੀ ਉੱਤਰੀ ਵਿਸ਼ਾਲ ਮੈਦਾਨਾਂ ਵਿੱਚ ਹਵਾ ਦੇ ਘੱਟ ਦਬਾਅ ਦੇ ਕੇਂਦਰ ਬਣਨੇ ਸ਼ੁਰੂ ਹੋ ਜਾਂਦੇ ਹਨ, ਜਿਨ੍ਹਾਂ ਨੂੰ ਅੰਤਰ ਊਸ਼ਣ ਸੁਮੇਲ ਖੇਤਰ ਕਿਹਾ ਜਾਂਦਾ ਹੈ। ਤਾਂ ਦੂਸਰੇ ਪਾਸੇ ਸਰਦੀਆਂ ਦੇ ਵਿੱਚ ਇਹੀ ਮੈਦਾਨ ਭਾਗ ਜਿਹੜੇ ਜ਼ਿਆਦਾ ਠੰਡੇ ਹੋ ਜਾਣ ਕਰਕੇ ਵੱਧ ਦਬਾਅ ਦੇ ਕੇਂਦਰਾਂ ਵਿੱਚ ਤਬਦੀਲ ਹੋ ਜਾਂਦੇ ਹਨ ਅਤੇ ਘੱਟ ਦਬਾਅ ਜਿਹੜਾ ਹਿੰਦ ਮਹਾਂਸਾਗਰ 'ਤੇ ਹੁੰਦਾ ਹੈ। ਛੇਵਾਂ ਪੁਆਇੰਟ ਹੈ ਜੀ ਮੌਸਮੀ ਪੌਣਾਂ। ਦੇਸ਼ ਦੇ ਅੰਦਰ ਗਰਮੀ ਅਤੇ ਸਰਦੀ ਮੌਸਮ ਸਮੇਂ ਹਵਾ ਦੇ ਦਬਾਅ ਦੀ ਤਬਦੀਲੀ ਹੋ ਜਾਣ ਕਾਰਨ ਮੌਸਮੀ ਪੌਣਾਂ ਨੇ ਜਿਹੜੀਆਂ ਉਹ ਚੱਲਦੀਆਂ ਨੇ। ਗਰਮੀਆਂ ਦੇ ਮੌਸਮ ਵਿੱਚ ਤਾਪਮਾਨ ਵਧਣ ਦੇ ਕਾਰਨ ਹਵਾ ਦੇ ਘੱਟ ਦਬਾਅ ਦੇ ਕੇਂਦਰ ਬਣਨੇ ਸ਼ੁਰੂ ਹੋ ਜਾਂਦੇ ਹਨ। ਦੂਜੇ ਪਾਸੇ ਸਮੁੰਦਰ 'ਤੇ ਹਵਾ ਦੇ ਵੱਧ ਦਬਾਅ ਦੇ ਕੇਂਦਰ ਬਣ ਜਾਂਦੇ ਨੇ, ਜਿਸ ਕਾਰਨ ਪੌਣਾਂ ਸਮੁੰਦਰ ਤੇ ਥਲ ਵੱਲ ਚੱਲਦੀਆਂ ਹਨ। ਸਮੁੰਦਰ ਤੇ ਥਲ ਵੱਲ ਚੱਲਣ ਵਾਲੀਆਂ ਇਹ ਪੌਣਾਂ ਗਰਮ ਅਤੇ ਸਿੱਲ੍ਹੀਆਂ ਹੁੰਦੀਆਂ ਨੇ। ਪੌਣਾਂ ਵੱਧ ਦਬਾਅ ਵਾਲੇ ਕੇਂਦਰਾਂ ਤੋਂ ਘੱਟ ਦਬਾਅ ਵਾਲੇ ਕੇਂਦਰਾਂ ਵੱਲ ਚੱਲਦੀਆਂ ਹਨ। ਤਾਂ ਦੂਜੇ ਪਾਸੇ ਸਰਦੀਆਂ ਦੇ ਮੌਸਮ ਦੇ ਵਿੱਚ ਤਾਪਮਾਨ ਦੇ ਘਟਣ ਕਾਰਨ ਹਵਾ ਦੇ ਵੱਧ ਦਬਾਅ ਦੇ ਕੇਂਦਰ ਬਣਨੇ ਸ਼ੁਰੂ ਹੋ ਜਾਂਦੇ ਹਨ ਅਤੇ ਸਮੁੰਦਰ 'ਤੇ ਹਵਾ ਦੇ ਘੱਟ ਦਬਾਅ ਦੇ ਕੇਂਦਰ ਬਣ ਜਾਂਦੇ ਨੇ, ਜਿਸ ਕਾਰਨ ਪੌਣਾਂ ਥਲ ਤੋਂ ਸਮੁੰਦਰ ਵੱਲ ਚੱਲਦੀਆਂ ਹਨ। ਥਲ ਤੋਂ ਸਮੁੰਦਰ ਵੱਲ ਚੱਲਣ ਵਾਲੀਆਂ ਇਹ ਪੌਣਾਂ ਠੰਡੀਆਂ ਅਤੇ ਖੁਸ਼ਕ ਹੁੰਦੀਆਂ ਨੇ। ਪੌਣਾਂ ਵੱਧ ਦਬਾਅ ਵਾਲੇ ਕੇਂਦਰਾਂ ਤੋਂ ਘੱਟ ਦਬਾਅ ਵਾਲੇ ਕੇਂਦਰਾਂ ਵੱਲ ਚੱਲਦੀਆਂ ਨੇ।
ਅੱਗੇ ਆਉਂਦਾ ਜੀ ਜੈਟ ਸਟਰੀਮ। ਧਰਾਤਲ ਤੋਂ ਤਲ ਦੀ ਉਚਾਈ ਤੋਂ ਬਾਅਦ ਉੱਪਰਲੇ ਵਾਯੂਮੰਡਲ ਵਿੱਚ ਤੇਜ਼ ਗਤੀ ਨਾਲ ਚੱਲਣ ਵਾਲੀਆਂ ਹਵਾਵਾਂ ਨੂੰ ਜੈਟ ਸਟਰੀਮ ਕਿਹਾ ਜਾਂਦਾ ਹੈ। ਤਾਂ ਜੈਟ ਸਟਰੀਮ ਅਕਸਰ ਕੁਐਸਚਨ ਪੁੱਛਿਆ ਜਾਂਦਾ ਵੀ ਕੀ ਹੁੰਦਾ ਹੈ, ਤਾਂ ਤੁਸੀਂ ਇਹ ਸਾਰਾ ਪੁਆਇੰਟ ਆਪਣੇ ਦਿਮਾਗ ਦੇ ਵਿੱਚ ਰੱਖਣਾ ਹੈ ਕਿ ਧਰਤੀ ਦੇ ਤਲ ਦੀ ਉਚਾਈ ਤੋਂ ਬਾਅਦ ਉੱਪਰਲੇ ਵਾਯੂਮੰਡਲ ਵਿੱਚ ਤੇਜ਼ ਗਤੀ ਨਾਲ ਚੱਲਣ ਵਾਲੀਆਂ ਹਵਾਵਾਂ ਨੂੰ ਜੈਟ ਸਟਰੀਮ ਕਿਹਾ ਜਾਂਦਾ ਹੈ। ਸੋ ਅਗਲੀ ਜਾਣਕਾਰੀ ਜੀ, ਸੱਤਵਾਂ ਪੁਆਇੰਟ ਜਿਹੜਾ ਅਗਲੇ ਚੈਪਟਰ ਦੇ ਵਿੱਚ ਲੈ ਕੇ ਆਵਾਂਗੇ। ਸੋ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਜੀ। ਧੰਨਵਾਦ।